ਹੈਲੋ ਹਾਂਜੀ ਗਾਇਸ, ਸਤਿ ਸ੍ਰੀ ਅਕਾਲ, ਸਵਾਗਤ ਆ ਮੈਂ YouTube channel Harry dhudi vlogs ਤੇ ਤੁਹਾਡਾ। I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਮਿੱਤਰੋ ਅੱਜ ਫੇਰ ਆਪਾਂ ਲਾਈ ਜਾਂਦੇ ਸੀ ਪਾਣੀ। ਰੋਟੀ ਪਾਣੀ ਖਾ ਕੇ ਹਟੇ ਸੀ ਤਾਂ ਪਾਣੀ ਨਹੀਂ ਪੀਤਾ, ਹੁਣ ਤਰੇਹ ਬਹੁਤ ਜ਼ਿਆਦਾ ਲੱਗ ਗਈ ਆ। ਆੜ 'ਚ ਆਪਾਂ ਤਾਂ ਨਹੀਂ ਪਾਣੀ ਪੀਤਾ ਕਿਉਂਕਿ ਪਿੱਛੇ ਤੁਹਾਨੂੰ ਪਤਾ ਹੀ ਆ ਯੰਤਰ ਮੰਤਰ ਕੋਈ ਮੂੰਹ ਹੱਥ ਕੋਈ ਵਿੱਚ ਕਰੋਲੀ ਕਰਾਲੀ ਕਰ ਦਿੰਦਾ, ਤਾਂ ਕਰਕੇ। ਤੇ ਉਧਰ ਸ਼ਾਹ ਕੋ ਪਾਣੀ ਦੀ ਬੋਤਲ ਮੰਗਾਈ ਸੀਗੀ, ਕੋਕਾ ਕੋਲਾ ਵਾਲੀ ਬੋਤਲ ਲੈ ਕੇ ਆ ਗਿਆ ਸ਼ਾਹ ਜੀ। ਕੀ ਸਿੱਖੀ ਜਾਂਦੇ ਮਰਾ ਨੈਟ ਤੋਂ? ਹੈਂ, ਕਹਾਣੀਆਂ ਕਹਾਣੀਆਂ ਬਹੁਤ ਦੇਖਦਾ ਸ਼ਾਹ ਹਨਾ ਤੂੰ। ਯੈਂਗੋ ਆ ਕੰਮ, ਇੱਕ ਵਾਰੀ ਚਾਹ ਹੋ ਜਾਵੇ ਫੇਰ ਆਣਾ ਕੰਮ। ਲਾਈ ਬਹੂ ਕੀ ਕਰ ਰਹੀ ਹੋ? ਮੇਰਾ ਪਾਣੀ ਆ ਚੱਕ ਲਿਆ, ਪੀ ਲਿਆ ਤੇ ਮਿਲਦੇ ਤੁਹਾਨੂੰ। ਤੇ ਮਿੱਤਰੋ ਪਾਣੀ ਆਪਾਂ ਪੀ ਲਿਆ ਤੇ ਚੱਲਦੇ ਹਾਂ ਆਪਣੀ ਪਹਾੜ 'ਚ। ਤੇ ਮਿੱਤਰੋ ਰੀਲ ਕੱਲ ਵਾਲੀ ਬਹੁਤ ਘੈਂਟ ਬਣਾਈ ਆ, ਐਡਿਟ ਵੀ ਸਿਰਾ ਕੀਤੀ ਆ ਬੰਦੇ ਆਪਣੇ ਨੇ, ਏਕਮ ਸਿੰਘ ਨੇ। ਤੇ ਜਾ ਕੇ ਮਿੱਤਰੋ ਦਿਖਾਵਾਂਗੇ ਅੱਜ ਤੁਹਾਨੂੰ। ਬਾਅਦ ਸਵੇਰੇ ਬੜੇ ਬਾਬੇ ਬੜੀ ਲੰਬ ਨਿਕਲੀ ਆ। ਪਹਿਲਾਂ ਉਹ ਉੱਥੋਂ ਪਾਣੀ ਇਹਨਾਂ ਨੇ ਜਦੋਂ ਪਲਾਓ ਫੇਰੇ ਹਨਾ ਸ਼ਾਹ ਹੁਣਾਂ ਨੇ, ਇਹਨਾਂ ਨੇ ਮਿੱਟੀ ਉੱਚੀ ਨੀਵੀਂ ਜ਼ਿਆਦਾ ਕਰਤੀ ਤੇ ਉਹ ਉੱਪਰ ਖੇਲਾਂ ਦੇ ਜਦੋਂ ਪਾਣੀ ਨਹੀਂ ਨਾ ਚੜਦਾ, ਜਿੱਦਾਂ ਹੋਣਾ ਚੱਲੀ ਜਾਂਦਾ ਸਾਰਾ ਬਰਾਬਰ ਆ, ਸਹੀ ਆ ਨਾ, ਸ਼ਾਂਤ ਚੱਲਣ ਦੇ ਯਾਰ। ਜਦੋਂ ਫਿਰ ਆਹ ਦੇਖੋ ਇੱਥੇ ਇੱਥੋਂ ਤੱਕ ਪੂਰਾ ਕਿਨਾਰੀ ਕਿਨਾਰੀ ਤੇ ਪਾਣੀ ਆ ਗਿਆ ਹੈਗਾ। ਜਦੋਂ ਇਹਨਾਂ ਨੇ ਪਲਾਓ ਫੇਰੇ ਹਨਾ, ਇਹਨਾਂ ਨੇ ਸਹੀ ਨਹੀਂ ਫੇਰੇ, ਮਤਲਬ ਸੈਂਟਰ ਬਹੁਤ ਉੱਚਾ ਕਰਤਾ ਹੈਗਾ। ਉਹ ਖੇਲਾਂ 'ਚ ਕਦੇ ਪਿੱਛੋਂ ਪਾਣੀ ਟੁੱਟ ਜਾਂਦਾ, ਕਦੇ ਕੁਛ ਹੋ ਜਾਂਦਾ ਸੀ। ਤੇ ਸਵੇਰ ਦੇ ਤਾਂ ਕਰਕੇ ਮਿੱਤਰੋ ਥੋੜ੍ਹਾ ਆਪਣਾ ਟਾਈਮ ਨਹੀਂ ਲੱਗਾ। ਤੇ ਮੈਂ ਕਿਹਾ ਚਲੋ ਹੁਣ ਵਲੌਗ ਸ਼ੁਰੂ ਕਰਦੇ ਹਾਂ, ਹੁਣ ਕੰਮ ਸੈੱਟ ਆ। ਤੇ ਮਿੱਤਰੋ ਅੱਜ ਯੈਂਗੋ ਕੰਮ ਹੋ ਗਿਆ ਵਾ ਪੂਰਾ ਯੈਂਗੋ, ਬਸ ਇਦਾਂ ਆਪਣੀਆਂ ਉਹ ਤਿੰਨ ਪੱਖੀਆਂ ਹੋਰ ਰਹਿ ਗਈਆਂ ਤੇ ਬਾਅਦ ਚ ਆਪਣਾ ਕੰਮ ਨਿਬੜ ਜਾਣਾ ਵਾ। ਤੇ ਮੌਸਮ ਹੁਣ ਮਿੱਤਰੋ ਐ ਪੂਰਾ ਘੱਟਾ ਹੀ ਘੱਟਾ ਛਾਇਆ ਪਿਆ, ਪੈਲੀਆਂ ਜਿਹੜੀਆਂ ਵਾਹੀਆਂ ਵੁਈਆਂ ਵਾ ਕਿ ਕਈਆਂ ਵਿੱਚੋਂ ਮਾੜੀ ਮੋਟੀ ਅੱਗ ਵੀ ਲਾਈ, ਜਿੱਦਾਂ ਮਤਲਬ ਥੋੜੇ ਥੋੜੇ ਸਾਈਡਾਂ ਸੂਡਾਂ ਤੇ ਬਚ ਬੁਚ ਜਾਂਦੀ ਪਰਾਲੀ, ਉਹਦਾ ਕਰਕੇ ਘੱਟਾ ਮਿੱਟੀ ਇੰਨਾ ਚੜਿਆ ਪਿਆ ਨਾ ਦੂਰ ਦੂਰ ਤੱਕ ਕੁਛ ਨਹੀਂ ਦਿਖਣ ਦਿਆ ਹੈਗਾ, ਜਿੱਦਾਂ ਧੁੰਦਲਾ ਧੁੰਦਲਾ ਜਿਹਾ ਛਾਇਆ ਪਿਆ। ਇੱਕ ਵਾਰੀ ਮੀਂਹ ਪਊਗਾ ਨਾ ਫੇਰ ਕੰਮ ਥੋੜਾ ਸੈੱਟ ਹੋਣਾ ਵਾ, ਤੇ ਫੇਰ ਐਂ ਕਰੈਲਟੀਆਂ ਸ਼ਰੈਲਟੀਆਂ ਫੇਰ ਆ ਜਾਣੀਆਂ ਵਾਪਸ। ਤੇ ਤਾਂ ਕਰਕੇ ਉਹ ਰੁੱਖ ਰੁੱਖ ਵੀ ਜਿਹੜੇ ਸਾਰਿਆਂ ਦੇ ਮਿੱਟੀ ਮੁੱਟੀ ਚੜੀ ਪਈ ਵਾ, ਪੈਲੀਆਂ ਪੂਲੀਆਂ ਪਈਆਂ ਕਈਆਂ ਦੀਆਂ ਲੈ ਵਾਹਣ ਦਈਆਂ ਵਾ, ਕੰਪੈਨਾਂ ਕੰਪੂਨਾਂ ਨੇ ਪੂਰਾ ਘੱਟਾ ਡਾਇਆ ਪਿਆ ਵਾ। ਤੇ ਮਿਲਦੇ ਹੁਣ ਮਿੱਤਰੋ ਤੁਹਾਨੂੰ ਰੋਕ ਕੇ ਤੇ ਲਾ ਲਈਏ ਪਾਣੀ ਤੇ ਕੰਮ ਕਰਾਉਣੇ ਯੈਂਗੋ ਫੇਰ। ਲਓ ਮਿੱਤਰੋ ਚੋਬਰ ਆਇਆ ਆਪਣੇ ਕੋਲ। ਹੋਰ ਮਹਾਰਾਜ ਕਿੱਦਾਂ?
ਵਧੀਆ, ਤੁਸੀਂ ਸੁਣਾਓ?
ਇਹ ਤਾਂ ਠੀਕ ਠਾਕ? ਬੜੀ ਘੱਟ ਜੀ ਆਵਾਜ਼ ਚ ਬੋਲਦੇ ਆ।
ਆਵਾਜ਼ ਖੁੱਲੇ ਗਿਰਦੇ ਆ।
ਆਈ ਗੁੱਲ ਹੋ ਗਈ। ਹੋਰ ਠੀਕ ਠਾਕ?
ਬਹੁਤ ਵਧੀਆ।
ਤੇ ਮਿੱਤਰੋ ਉਧਰੋਂ ਆਪਣਾ ਕੰਮ ਨਿਬੜੇ ਪਿਆ ਵਾ ਤੇ ਉਹ ਉਧਰ ਆੜੇ ਆ ਗਿਆ ਪਾਣੀ ਤੇ ਉਧਰ ਨਾਲੇ ਬਲਵੀਰ ਭਾਜੀ ਇਦਾਂ ਹੀ ਗੱਪਾਂ ਛੱਪਾਂ ਮਾਰ ਕੇ ਚੱਲ ਗਏ ਆਪਣੇ ਕੋਲੋਂ। ਤੇ ਜਿੱਥੇ ਅਸੀਂ ਕੰਮ ਕਰਦੇ ਸੀ ਉਹ ਵੀ ਉੱਥੋਂ ਹਟ ਚੁੱਕਿਆ ਵਾ। ਤੇ ਕੋਈ ਚੱਕਰ ਨਹੀਂ, ਆਪਾਂ ਜਦੋਂ ਮੈਂ ਉੱਧਰ ਗਿਆ ਮੈਂ ਲੈ ਹੀ ਜਾਣਾ ਉੱਧਰੋਂ ਨੂੰ ਧੱਕੇ ਧੁੱਕੇ ਨਾਲ। ਤੇ ਮੇਰੇ ਚਾਹ ਆ ਗਈ ਸੀਗੀ। ਚਾਹ ਤੋਂ ਵੀ ਹੁਣ ਇੱਕ ਸਾਈਡ ਹੀ ਪਾਣੀ ਲਾਉਣਾ ਵਾ।
ਹਾਂ, ਉਹ ਮੈਂ ਇੱਧਰ ਲਾਉਣਾ, ਇਹਦੇ ਵੀ ਰਹਿ ਗਿਆ ਵਾ।
ਆਹੋ ਉਹੀ ਮੈਂ ਕਹਿੰਦਾ, ਮੈਂ ਕੱਲ ਨੂੰ ਨਿਬੜ ਜਾਣਾ ਆਪਣਾ ਸਾਰਾ ਹਨਾ।
ਚੰਗਾ ਪੈ ਗਿਆ।
ਸਹੀ ਗੱਲ ਆ ਨਾ, ਮਨ ਲੱਗ ਗਿਆ ਨਾ ਆਲੂਆਂ ਤੋਂ। ਆਲੂਆਂ ਦੀ ਫਸਲ ਹੀ ਆ। ਤੇ ਗਲਾਸ ਮਿੱਤਰੋ ਕੰਗਣੀ ਇਹਨਾਂ ਭਰ ਕੇ ਪੀਦਾ ਵਾ, ਤਾਂ ਹੀ ਮਿੱਤਰਾਂ ਰੰਗ ਟੈਨ ਹੋਏ ਹੋਏ ਆ। ਤੇ ਕੱਲ ਦੀ ਦਿਹਾੜੀ ਆ ਬਸ ਨਿਬੜ ਜਾਣਾ ਸਾਡਾ ਹਨਾ। ਉਦੋਂ ਬਾਅਦ ਯਾਰ ਛੁੱਟੀਆਂ ਆ।
ਕੱਲ ਦੀ ਲੱਗ ਜੂਗੀ ਜਾਂ ਪਰਸੋਂ ਦੀ ਲੱਗ ਜੂਗੀ ਆਪੋ।
ਤੇ ਮਤਲਬ ਹੁਣ ਆਲੂਆਂ ਦੀ ਫਸਲ ਆ ਜਿਹੜੀ ਬੀਜਣੀ ਵੀ ਸਭ ਤੋਂ ਜ਼ਿਆਦਾ ਔਖੀ ਆ ਤੇ ਵੱਢਣੀ ਵੀ ਸਭ ਤੋਂ ਜ਼ਿਆਦਾ ਔਖੀ ਆ। ਵੱਢਣੀ ਮਤਲਬ ਪੱਟਣੇ, ਨਾ ਇਹਨਾਂ ਦਾ ਖਲਾਰਾ ਨਿਬੜਦਾ ਹੁੰਦਾ ਛੇਤੀ ਤੇ ਨਾ ਇਹ ਲੱਗਦੇ ਹੁੰਦੇ ਛੇਤੀ। ਮਤਲਬ ਬਾਬੇ ਤੁਹਾਡੀ ਯਾਰ ਪੂਰੀ ਭਰ ਗਈ ਆ ਪਾਣੀ ਨਾਲ। ਇਹਨੇ ਕਾ ਬਾਅਦ ਚ ਖੋਲਿਆ ਇਹ ਕਿ ਪਹਿਲਾਂ ਖੋਲਿਆ ਸੀ?
ਖੋਲੇ ਖੋਲੇ।
ਅੱਛਾ। ਤੇ ਮਤਲਬ ਸ਼ਾਮ ਦੇ ਵੱਜ ਗਿਆ ਪੰਜ ਤੇ ਜੀ ਮੈਂ ਸਾਦੀ ਕੱਢ ਦੇਣੀ ਗੰਜ। ਤੇ ਸ਼ਾਮ ਹੋ ਗਈ ਆ ਮਿੱਤਰੋ, ਸਾਨੂੰ ਹੱਲੇ ਵੀ ਪਾਣੀ ਲਾਉਂਦੇ ਆ। ਅੱਜ ਲਾਈਟ ਨਹੀਂ ਬੰਦ ਹੁੰਦੀ ਕਿਉਂਕਿ ਦੋ ਦਿਨ ਆਈ ਨਹੀਂ ਸੀ। ਉਸਤਾਦ ਜਿੰਨਾ ਫੋਨ ਨਹੀਂ ਕੋਈ ਜ਼ਿੰਦਗੀ 'ਚ ਦੇ ਸਕਦਾ, ਸਹੀ ਗੱਲ ਆ। ਇਹ ਹਿਸਾਬ ਲਾ ਲਓ ਮਿੱਤਰੋ ਸਵੇਰ ਦਾ ਲੱਗਾ ਪਿਆ ਵਾ ਤੇ ਹੁਣ ਵੀ ਦੇਖ ਲਓ ਨੱਕਾ ਮੋੜ ਲੈਂਦਾ ਫੋਨ 'ਚ। ਉਹ ਦੇਖੋ ਖੁੱਬਿਆ ਹੋਇਆ, ਲਾਗੇ ਜਾ ਕੇ ਦਿਖਾਉਣਾ। ਉਹ ਬੱਸ ਕਰਿਆ ਕਰ, ਤੇਰੀ ਨਿਗਾਹ ਘਟ ਜਾਣੀ ਆ ਚਾਲੀਆਂ ਪੰਤਾਲੀਆਂ ਸਾਲਾਂ 'ਚ। ਤੈਨੂੰ ਦਿਖਣਾ ਕੁਛ ਨਹੀਂ ਆ ਜਿੰਨਾ ਤੂੰ ਫੋਨ ਦੇਖਦਾ।
ਮੈਂ ਦੇਖ ਲੈਣਾ, ਮੈਂ ਹਨੇਰੇ 'ਚ ਵੀ ਦੇਖ ਲੈਣਾ ਨਾ।
ਹਨੇਰੇ 'ਚ ਨਹੀਂ ਆਵਾਜ਼ ਤੈਨੂੰ ਦਿਖਿਆ ਕਰਨਾ।
ਉਹ ਦਿਖ ਜਾਂਦਾ ਉਹ
ਬਾ ਹੋਰ ਪੰਜ ਸੱਤ ਸਾਲ ਹੀ ਆ, ਤੀਹ ਸਾਲ ਨਹੀਂ ਤੀਹ ਸਾਲ ਹੋ ਗਏ, ਹੋਰ ਪੰਜ ਸਾਲ ਹੀ ਦੇਖਣਾ, ਬਾਅਦ ਚ ਤੈਨੂੰ ਫੜ ਫੜ ਦਿਖਾ।
ਨਹੀਂ, ਉਦੋਂ ਤੱਕ ਆਪਾਂ ਕੀ ਪਤਾ ਜੀਣਾ ਕਿ ਨਹੀਂ ਜੀਣਾ, ਉਦੋਂ ਤੱਕ ਉੱਥੋਂ ਤੱਕ ਜਾਣਾ ਵੀ ਕਿ ਨਹੀਂ ਜਾਣਾ।
ਲੈ ਤੂੰ ਸਵੇਰ ਦਾ ਏਦਾਂ ਤੇ ਮੈਂ ਤੇਰੇ ਲਈ ਜੇ ਵੀਡੀਓ ਬਣਾਉਣ ਦਾ ਕਰਦਾ ਨਾ, ਬੜੀ ਬਣ ਜਾਣੀ ਸੀ ਵੀਡੀਓ। ਤੂੰ ਸਵੇਰ ਦਾ ਜਦੋਂ ਮੈਂ ਤੇਰੇ ਨਾਲ ਨੱਕਾ ਮੋੜ ਦਿੰਦਾ ਨੂੰ ਏਦਾਂ ਫੋਨ 'ਚ ਹੀ ਵੜਿਆ ਨਾ ਦੋ।
ਤਾਰ ਝੋਟਾ ਫੋਨ ਆ, ਬੈਟਰੀ ਦਾ ਕਿੱਡੀ ਆ। ਹਾਂ
ਜਾਣ ਕੇ ਮੈਨੂੰ ਛੇੜਦਾ ਰਹਿੰਦਾ ਹਨਾ, ਅਸੀਂ ਦੇ ਨਹੀਂ ਹੱਦੇ, ਕੋਈ ਚੱਕਰ ਨਹੀਂ ਉਸਤਾਦ, ਅਸੀਂ ਵੀ ਲੈ ਕੇ ਆਵਾਂਗੇ ਸਤਾਰਾਂ।
ਤਾਰ ਤਾਰ ਗੱਲ ਕੋਣੀ, ਤੂੰ ਸਰਦਾ ਵੀ ਇਹ ਫੋਨ ਦੇਦਾ ਵਾ।
ਅਸੀਂ ਹਾਂ ਕੋਈ ਨਾ ਉਸਤਾਦ, ਸਤਾਰਾਂ ਲੈ ਕੇ ਆਉਣਾ, ਸਤਾਰਾਂ ਏਦਾਂ ਕਹੀ ਜਾਵੇ।
ਤਾਰ
ਹੱਲੇ ਤਾਂ ਵੀ ਵੇ ਜਿਹੜੇ ਹਾਲਾਤ ਆ, ਹੱਲੇ ਤਾਂ ਲੱਗਦਾ ਇਹ ਵੀ ਵੇਖ ਵੇਖਣ ਵਾਲਾ ਕੰਮ ਹੋਇਆ।
ਹਲੇ ਇਹ ਵੀ ਵਿਕ ਜਾਣੀ ਦਾ।
ਤੇ ਯੈਂਗੋ ਕੰਮ ਹੋਇਆ ਵਾ, ਆੜ ਊੜ ਤੇ ਨਹੀਂ ਟੁੱਟੀ ਕਿਤੇ। ਤੇ ਸਵੇਰ ਦਾ ਟਰੈਟ ਉੱਥੇ ਖੜਾ ਟਰੈਟ। ਹੈਂ।
ਹੂੰ।
ਐ ਜਾ ਸ਼ਾਹ ਦੇ ਕੰਮ ਵੱਲੇ। ਤੇ ਚਲੋ ਮਿੱਤਰੋ, ਚੱਲਦੇ ਆ ਆਪਣੇ ਵਾਲੀ ਸਾਈਡ। ਦੇਖਣ ਆਇਆ ਸੀ ਮੈਂ, ਆੜਵੁੜ ਤਾਂ ਨਹੀਂ ਹੋਈ ਵੀ ਬੰਦ। ਤੇ ਜਾ ਕੇ ਸ਼ਾਹ ਦੇ ਡੋਗੀ ਦੀ ਅੱਜ ਆਪਾਂ ਵੀਡੀਓ ਬਣਾਉਣੀ, ਉਦੋਂ ਦਾ ਮਿੱਤਰੋ ਟਾਈਮ ਹੀ ਨੀ ਲੱਗਣ ਦਿਆ। ਤੇ ਲੈ ਵੀ ਚੋਬਰਾ, ਕੈਨੀ ਭਰ ਕੇ ਆ ਗਈ ਮਿੱਤਰਾਂ ਵਾਲੀ ਚਾਹ, ਤੇ ਹੁਣ ਦੇਣਾ ਗਾਹ ਪਾ। ਅੱਜ ਮਿੱਤਰੋ ਤਾਲ ਨਾਲ ਤਾਲ, ਸੁਰ ਨਾਲ ਸੁਰ ਮਿਲੀ ਜਾਂਦੇ ਆ, ਤੇ ਕੰਮ ਅੱਜ ਚਿਕੜੋ ਚਿਕੜੀ ਹੋਇਆ ਪਿਆ ਪੂਰਾ। ਤੇ ਸ਼ਾਹ ਹੁਣ ਦੇਖ ਲਓ, ਤੁਸੀਂ ਕਹਿਣਾ ਖਾਨੀ ਵੀਡੀਓ ਜਾਣ ਕੇ ਬਣਾਉਂਦਾ, ਹੱਲੇ ਵੀ ਫੋਨ ਤੇ ਲੱਗਾ ਪਿਆ, ਪੂਰੀ ਨਿਗਾਹ ਟਕਾ ਕੇ ਫੋਨ ਦੇਖਦਾ ਰਹਿੰਦਾ ਸਾਰੀ ਦਿਹਾੜੀ। ਤੇ ਫੋਨ ਵੀ ਇਹਦਾ ਇਦਾਂ ਬਾਬੇ ਸਾਰੀ ਸਾਰੀ ਦਿਹਾੜੀ ਬੈਟਰੀ ਵੀ ਨਹੀਂ ਲੋ ਹੁੰਦੀ। ਸਾਹ ਚੜ ਗਿਆ ਓਏ।
ਉਹਨੂੰ ਕਹਿਣਾ ਸੀਗਾ, ਤੂੰ ਕਹਿ ਚਾਹ ਆੜ ਦੇ ਚ ਪਾ ਕੇ ਸਾਨੂੰ ਪਿਉਣ ਦਿਆ ਵਾ ਵੀ ਉੱਥੇ ਪੀ ਲਿਓ, ਅਸੀਂ ਵੀ ਪਾਣੀ ਘਰੋਂ ਹੀ ਲਾ ਦਿਆ ਕਰਨਾ ਵੀ ਮੋਟਰ ਚੱਲ ਗਈ ਆ ਤੇ ਲਾ ਲੱਗ ਗਿਆ ਖੇਤਾਂ 'ਚ ਪਾਣੀ। ਘਰੋਂ ਹੀ ਰੋੜ ਦਿਆ ਕਰਨਾ ਕਹੀ ਪਾਣੀ।
ਹਾਂ ਯਾਰ, ਉਧਰ ਨਾ ਚੱਲ ਚਲੀਏ, ਦੋ ਨੱਕੇ ਵੜਦੇ, ਮੈਂ ਉਧਰ ਸਿਰੇ ਬਹਿ ਕੇ ਦੇਖ ਲੂੰਗਾ।
ਹਾਂ, ਆ ਕੇ ਲੱਗਦਾ ਹੀ।
ਹੈਲੋ ਗਾਇਸ, ਗੁੱਡ ਮਾਰਨਿੰਗ ਜੀ, ਗੁੱਡ ਨਾਈਟ ਤੁਹਾਡੀ ਤੇ ਹੁੰਦੀ ਹੈ। ਤੇ ਰਾਤ ਦੇ ਮਿੱਤਰੋ ਦੋ ਵੱਜ ਗਏ ਤੇਈ ਮਿੰਟ ਹੋ ਗਏ ਆ, ਤੇ ਇਸ ਟਾਈਮ ਕੰਮ ਤੋਂ ਆਏ ਆ ਲਿਬੜੇ ਥੱਲੇ। ਮਿੱਤਰੋ, ਜੇ ਕੋਈ ਜ਼ਿੰਦਗੀ 'ਚ ਬਣਨਾ ਸਕਸੈਸ, ਮਿਹਨਤ ਤਾਂ ਕਰਨੀ ਪੈਣੀ ਆ, ਰਾਤ ਦਿਨ ਮਿਹਨਤ। ਹੁਣ ਢਾਈ ਵੱਜ ਗਏ, ਹਲੇ ਨਹਾਉਣਾ ਧੋਣਾ ਵਾ, ਹਲੇ ਵਲੌਗ ਵੀ ਐਡਿਟ ਕਰਨਾ ਵਾ। ਤੇ ਮਿੱਤਰੋ ਹੁਣ ਮਿਲਦੇ ਆ ਸਵੇਰ ਨੂੰ। ਤੇ ਮੈਂ ਕਿਹਾ ਇੱਕ ਵਾਰੀ ਛੋਟੀ ਜਿਹੀ ਝਲਕ ਦਿਖਾ ਦਈਏ, ਤੇ ਸਵੇਰ ਨੂੰ ਪੰਜ ਵਜੇ ਫੇਰ ਆਪਾਂ ਉੱਠ ਜਾਣਾ, ਗੁਰਦੁਆਰਾ ਸਾਹਿਬ ਜਾਣਾ ਵਾ। ਤਾਂ ਮਿੱਤਰੋ ਬਸ ਢਾਈ ਵੱਜ ਗਿਆ, ਦੋ, ਤਿੰਨ ਤੇ ਚਾਰ ਤੇ ਪੰਜ, ਦੋ ਘੰਟਿਆਂ ਦੀ ਨੀਂਦ ਰਹਿ ਗਈ ਆ ਹੋਰ। ਤੇ ਮਿੱਤਰੋ ਕਰਕੇ ਤੇ ਫੇਰ ਮਿਲਦੇ ਆ ਪੰਜ ਵਜੇ। ਤੇ ਮੈਂ ਕਿਹਾ ਜ਼ਰੂਰ ਇੱਕ ਝਲਕ ਆਪਣੇ ਦਰਸ਼ਕਾਂ ਨੂੰ ਵੀ ਦਿਖਾਈ ਜਾਵੇ। ਤੇ ਮਿੱਤਰੋ ਨਹਾ ਨੂਹ ਲਿਆ ਆਪਾਂ, ਕੰਮ ਯੈਂਗੋ ਹੋ ਗਿਆ ਵਾ, ਤੇ ਹੁਣ ਕਰ ਲਈਏ ਸਲੀਪਿੰਗ, ਤੇ ਮਿਲਦੇ ਤੁਹਾਨੂੰ ਪੰਜ ਵਜੇ ਜੇ ਤੇ ਜਾਗ ਆ ਗਈ। ਵੈਸੇ ਕੋਸ਼ਿਸ਼ ਮੇਰੀ ਪੂਰੀ, ਅਲਾਰਮ ਮੈਂ ਲਾ ਦੇਣਾ ਦੋ ਫੋਨਾਂ ਤੇ, ਕੋਈ ਨਾ ਕਿਸੇ ਦਾ ਵੱਜੂਗਾ। ਤੇ ਮਿਲਦੇ ਤੁਹਾਨੂੰ ਆਪਾਂ ਪੰਜ ਵਜੇ। Okay guys. ਹਾਂਜੀ ਮਿੱਤਰੋ, ਗੁੱਡ ਮਾਰਨਿੰਗ ਜੀ। ਸਵੇਰ ਦੇ ਵੱਜ ਗਏ ਨੌ। ਗੁਰਦੁਆਰਾ ਸਾਹਿਬ ਆਪਣੇ ਕੋਲ ਨਹੀਂ ਜਾਇਆ ਗਿਆ, ਕਿਉਂਕਿ ਮਿੱਤਰੋ ਢਾਈ ਤਿੰਨ ਵੱਜ ਗਏ ਸੀ ਕਿ ਵਲੌਗ ਐਡਿਟ ਕਰਦਿਆਂ ਨੂੰ, ਤਾਂ ਕਰਕੇ ਹਲੇ ਨੀਂਦ ਵੀ ਨਹੀਂ ਪੂਰੀ ਹੋਈ, ਅੱਖਾਂ ਕਿੱਦਾਂ ਹੋਈਆਂ ਪਈਆਂ ਵਾ। ਤੇ ਮਿੱਤਰੋ ਵਲੌਗ ਵਧੀਆ ਲੱਗਾ ਤਾਂ ਕਰਿਓ ਲਾਈਕ, ਸ਼ੇਅਰ, ਸਬਸਕ੍ਰਾਈਬ। ਮਿਲਦੇ ਆ ਕੱਲ ਨੂੰ ਨੈਕਸਟ ਵਲੌਗ ਵਿੱਚ।